ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮਰਹਾਣਾ। ਮਰਹਾਣਾ ਪਿੰਡ ਬਿਲਕੁਲ ਨਜ਼ਦੀਕ ਹਰੀਕੇ ਪੱਤਣ ਦੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਦੀ ਵੀਡੀਓ ਜਿਹੜੀ ਆਪਾਂ ਦੋਸਤੋ ਬਣਾ ਰਹੇ ਆ, ਇੱਕ ਘਰੇਲੂ ਘਰ ਦੇ ਵਿੱਚੋਂ ਬਣਾ ਰਹੇ ਆ। ਆ ਸਾਹਮਣੇ ਤੁਸੀਂ ਪਸ਼ੂ ਦੇਖ ਸਕਦੇ ਜੇ, ਠੀਕ ਆ ਜੀ। ਇਹ ਬਿਲਕੁਲ ਘਰ ਦੇ ਵਿੱਚ ਰੱਖੇ ਹੋਏ ਪਸ਼ੂ ਆ ਤੇ ਅੱਜ ਇੱਕ ਜਿਹੜੀ ਝੋਟੀ ਪੂਰੀ ਤਿਆਰੀ ਤੇ ਆ, ਇਹ ਟੁੱਕੀ ਝੋਟੀ ਜਿਹੜੀ ਭਾਜੀ ਨਿਰਮਲ ਸਿੰਘ ਹੁਣੀ ਇਹ ਸੇਲ ਕਰਦੇ ਪਏ ਨੇ। ਸੋ ਪੂਰੀ ਡਿਟੇਲ, ਪ੍ਰੋਪਰ ਡਿਟੇਲ ਜਿਹੜੀ ਆਪਾਂ ਭਾਜੀ ਨਿਰਮਲ ਸਿੰਘ ਹੁਣਾਂ ਤੋਂ ਲੈ ਲਵਾਂਗੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਰਹਾਣੇ ਕਰਨੀ ਆ। ਸੋ ਜਿੱਥੇ ਸਾਰੇ ਭੈਣ ਭਰਾਵਾਂ ਨੂੰ ਪਤਾ ਹੈ, ਕਿਸਾਨੀ ਨਾਲ ਵੀਰ ਜੁੜੇ ਆ, ਟਰਾਲੀਆਂ ਬਣਦੀਆਂ ਨੇ, ਟਰਾਲੀਆਂ ਕਾਫੀ ਮਸ਼ਹੂਰ ਆ ਮਰਹਾਣੇ ਪਿੰਡ ਦੀਆਂ। ਤੇ ਹਰੀਕੇ ਪੱਤਣ ਤੋਂ ਤਕਰੀਬਨ ਕੋਈ 4 ਕਿਲੋ, 3-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਰਹਾਣਾ ਤੇ ਬਿਲਕੁਲ ਗੰਡੀਵਿੰਡ ਪਿੰਡ ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਤੇ ਪੂਰੀ ਗੱਲਬਾਤ ਕਰਦੇ ਆ। ਇੱਕ ਤਰੀਕ ਤੁਸੀਂ ਸਭ ਤੋਂ ਪਹਿਲਾਂ ਨੋਟ ਕਰ ਲਓ, ਅੱਜ ਦੋਸਤੋ 31 ਜਨਵਰੀ ਤੇ ਸਮਾਂ ਮਾਰਨਿੰਗ ਦੇ ਕੋਈ 9 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਸੋ ਚੰਗੀ ਝੋਟੀ ਆ, ਕੁੰਡੀ ਚੂਰ ਆ ਤੇ ਬਾਕੀ ਮਦਰ ਮਿਲਕ ਦਾ ਕਿੰਨਾ, ਇਹ ਆਪ ਹੁਣ ਕਿੰਨੇ ਸਮੇਂ ਦੀ ਹੈ, ਕਿੰਨੀ ਉਮਰ ਆ ਇਸ ਝੋਟੀ ਦੀ ਤੇ ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਚੱਲਦੇ ਆ। ਸਭ ਤੋਂ ਪਹਿਲਾਂ ਭਾਜੀ ਨਿਰਮਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ ਭਾਜੀ, ਜਿੰਨਾ ਵੀ ਆਪਣੇ ਕੋਲ ਪਸ਼ੂ ਆਪਾਂ ਦਿਖਾਏ ਆ, ਇੱਕ ਘਰ ਦੇ ਵਿੱਚ ਹੀ ਆਪਾਂ ਪਸ਼ੂ ਰੱਖੇ ਹੋਏ ਆ?
ਹਾਂਜੀ, ਘਰੇ ਹੀ।
ਕੋਈ ਕਿਸੇ ਰਕਮ ਦਾ ਆਪਣਾ ਵੈਸੇ ਪਸ਼ੂ ਵਪਾਰ ਦਾ ਕੰਮ ਨਹੀਂਗਾ।
ਨਹੀਂ ਨਹੀਂ।
ਇਹ ਝੋਟੀ ਭਾਜੀ ਪੂਰੀ ਡਿਟੇਲ ਇਹਦੀ ਸਾਂਝੀ ਕਰ ਦਈਏ। ਇਹ ਝੋਟੀ ਆਪਣੇ ਕੋਲ ਪਹਿਲਾ ਸੂਆ ਹੀ ਸੂਣੀ ਆ?
ਹਾਂਜੀ, ਪਹਿਲਾ ਸੂਆ।
ਤੇ ਇਹਦੀ ਮਦਰ ਵੀ ਆਪਣੇ ਕੋਲ ਹੀ ਸੀਗੀ?
ਹਾਂਜੀ।
ਠੀਕ ਆ ਜੀ। ਤੇ ਇਸ ਵਕਤ ਇਹਦੀ ਉਮਰ ਕਿੰਨੀ ਕੁ ਆ ਝੋਟੀ ਦੀ ਜੀ?
ਇਹਦੀ ਉਮਰ ਹੈਗੀ 3.5 ਸਾਲ।
3.5 ਸਾਲ ਉਮਰ ਆ ਜੀ।
ਹਾਂਜੀ।
ਠੀਕ ਆ ਜੀ। ਵੈਸੇ ਹੁਣ ਲਿਖਤੀ ਤੌਰ ਤੇ ਜਿਵੇਂ ਆਪਾਂ ਨੂੰ ਬਿਲਕੁਲ ਉਂਗਲਾਂ ਦੇ ਦਿਨ ਗਿਣੇ ਹੁੰਦੇ ਆ, ਵੀ ਹਜੇ ਕਿੰਨੇ ਕੁ ਦਿਨ ਲੈ ਕੇ ਜਾਊਗੀ ਇਹ ਸੰਭਾਵਨਾ ਜੀ?
ਬਸ ਹਫਤਾ, ਹਫਤੇ ਦੇ ਵਿੱਚ ਵਿੱਚ
ਹਫਤੇ ਦੇ ਵਿੱਚ ਵਿੱਚ ਆ ਜਾਊਗੀ ਬਸ।
ਹਾਂਜੀ।
ਠੀਕ ਆ ਜੀ। ਤੇ ਮਦਰ ਦਾ ਇਹਦਾ ਦੁੱਧ ਕਿੰਨਾ ਕੁ ਸੀ ਆਪਣੇ ਕੋਲ?
ਮਦਰ ਦਾ ਹੈਗਾ 18 19 ਕਿਲੋ।
18-19 ਕਿਲੋ।
ਹਾਂਜੀ।
ਇਸੇ ਮਤਲਬ ਕਿ ਨਸਲ ਬਰੀਡ ਦੇ ਵਿੱਚ ਸੀ, ਫੁੱਲ ਫੁੱਲ ਇਸੇ ਤਰ੍ਹਾਂ ਸੀ ਮੱਥੇ 'ਚ?
ਹਾਂਜੀ ਹਾਂਜੀ, ਇਸੇ ਤਰ੍ਹਾਂ।
ਠੀਕ ਆ ਜੀ। ਲਓ ਦੋਸਤੋ, 3 3.5 3.5 ਸਾਲ ਦੀ ਉਮਰ ਜਿਹੜੀ ਇਸ ਝੋਟੀ ਦੀ ਆ ਤੇ ਕੱਦ ਹਾਈਟ ਦੀ ਗੱਲ ਕਰ ਲਈਏ ਤੇ ਜ਼ਿਆਦਾਤਰ ਆਪਾਂ ਝੋਟੀਆਂ ਇਸੇ ਹਾਈਟ ਕੱਦ ਦੇ ਵਿੱਚ ਦੇਖਦੇ ਆ, ਨਾ ਬਹੁਤੀ ਵੱਡੀ ਕਵਾਂਗੇ ਤੁਹਾਨੂੰ ਤੇ ਨਾ ਹੀ ਛੋਟੀ ਆ, ਠੀਕ ਆ ਜੀ, ਵਿਚਲਾ ਮੇਲ ਆ। ਸੋ ਝੋਟੀ ਚੰਗੀ ਆ, ਬਾਕੀ ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ। ਗੋਲ ਸਿੰਗ, ਬਿਲਕੁਲ ਪਤਲਾ ਸਿੰਗ ਆ, ਛੋਟਾ ਸਿੰਗ ਤੇ ਪਿੰਡੇ ਪੁੰਡੇ ਦੀ ਤੁਸੀਂ ਚੈੱਕ ਕਰ ਸਕਦੇ ਜੇ, ਪੂਰੀ ਨਿੱਗਰ, ਬਣਾਵਟ ਬਨੂਵਟ ਚੰਗੀ ਆ। ਮਗਰਲੇ ਪੈਰਾਂ ਤੇ ਜਵਾਬ ਆ, ਜਿਵੇਂ ਆਪਾਂ ਨੋਟ ਕਰਾ ਦਈਏ ਵੀ ਕ੍ਰੋਸ ਵੀ ਕਹਿ ਸਕਦੇ ਆ, ਵੀ ਨੀਲੀ ਦੇ ਸਾਹਣ ਤੋਂ ਵੀ ਕ੍ਰੋਸ ਹੋ ਸਕਦੀ ਆ। ਸੋ ਝੋਟੀ ਚੰਗੀ, 3.5 ਸਾਲ ਉਮਰ ਆ ਤੇ ਸੂਪੂਗੀ ਕਰਮਾਂ ਵਾਲੀ, ਇੱਕ ਹਫ਼ਤੇ ਦਾ ਅਜੇ ਸਮਾਂ ਲੈਂਦੀ ਆ। ਸੋਹਣਾ ਪਿੱਠ ਪੂੜਾ ਲੱਗਾ ਝੋਟੀ ਨੂੰ। ਬਾਕੀ ਆਪਾਂ ਇੱਕ ਵਾਰੀ ਤੁਹਾਨੂੰ ਖੋਲ ਕੇ ਤੋਰ ਕੇ ਇਧਰ ਦਿਖਾ ਦਿੰਨੇ ਆ, ਠੀਕ ਆ ਜੀ। ਤੇ ਥੋੜਾ ਜਿਹਾ ਓਪਰੇ ਬੰਦੇ ਤੋਂ ਕਿਤੇ ਨਾ ਕਿਤੇ ਡਰਦੀ ਡੁੱਕਰਦੀ ਆ, ਜਿੰਨਾ ਵੀ ਹੋ ਸਕਦਾ। ਪਹਿਲਣ ਝੋਟੀ ਆ। ਨਿਰਮਲ ਸਿੰਘ ਜੀ, ਮਾੜਾ ਖੋਲ ਕੇ ਇਹਨੂੰ ਤੋਰ ਕੇ ਦਿਖਾਈਏ।
ਬੰਦ ਗਏ।
ਲਓ ਜੀ, ਠੀਕ ਆ ਜੀ। ਸੋ ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਸੋਹਣਾ ਪਿੱਠ ਪੁੜਾ ਲੱਗਾ ਝੋਟੀ ਨੂੰ, ਠੀਕ ਆ ਜੀ। ਸੋ ਰਾਜੀ ਆ ਜਿੰਨੀ ਆ ਵਜਨ ਵਜੂਦ ਵਿੱਚ ਆ। ਤੇ ਕਾਫੀ ਵੀਰ ਸ਼ੌਂਕ ਰੱਖਦੇ ਆ, ਠੀਕ ਆ ਜੀ, ਇੱਕ ਘਰੇਲੂ ਘਰ ਦੇ ਵਿੱਚੋਂ ਪਸ਼ੂ ਖਰੀਦਣ ਦਾ, ਠੀਕ ਆ ਜੀ। ਸੋ ਬਾਕੀ ਜੋ ਮਦਰ ਦਾ ਮਿਲਕ ਆ, ਕੋਈ 18 17 18 17 ਲੀਟਰ ਤੁਹਾਨੂੰ ਦੱਸਿਆ ਗਿਆ, ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਵੈਸੇ ਪਹਿਲਣ ਪਲੂਣ ਝੋਟੀ ਨੇ ਸੂਣਾ ਤੇ ਦੁੱਧ ਅੱਗੇ ਸੇਵਾ ਦਾ। ਬਾਕੀ ਦੋਸਤੋ ਨਸਲ ਬਰੀਡ ਜੇ ਚੰਗੀ ਮਦਰ ਦੇ ਵਿੱਚੋਂ ਪਸ਼ੂ ਜਾਨਵਰ ਨੇ ਜਨਮ ਲਿਆ ਹੋਵੇ ਤੇ ਠੀਕ ਆ ਜੀ, ਦੁੱਧ ਚੰਗਾ ਚਵਾਈ ਜਾਂਦੇ ਆ। ਥਣ ਥੁਣ ਬਹੁਤ ਵਧੀਆ ਚੰਗੀ ਵਿਰਲ ਵੰਡ ਤੇ ਥਣ ਆ। ਬਾਕੀ ਸੋਹਣੀ ਹਾਈਟ ਕੱਦ ਦੇ ਵਿੱਚ ਇਹ ਝੋਟੀ ਅੱਜ ਦੋਸਤੋ ਫੋਰ ਸੇਲ ਆ। ਸੋ ਚਾਹਵਾਨ ਭਰਾ ਤੁਸੀਂ ਸੰਪਰਕ ਕਰ ਲਿਓ, ਸੌਦਾ ਕਰ ਲਿਓ। ਤੇ ਰੇਟ ਆਪਾਂ ਪੁੱਛ ਲੈਂਦੇ ਆ ਵੀ ਡਿਮਾਂਡ ਕੀ ਕਰਦੇ ਆ ਭਾਜੀ ਨਿਰਮਲ ਸਿੰਘ ਹੁਣੀ ਤੇ ਦੇਣਗੇ ਕਿੱਥੋਂ ਕੁ ਤੱਕ। ਇਹਦੀ ਭਾਜੀ ਡਿਮਾਂਡ ਕਿੰਨੀ ਕਰਦੇ ਆਪਾਂ ਅੱਜ?
ਡਿਮਾਂਡ ਇਹਦੀ 1,15,000 ਆ।
1 ਲੱਖ 15।
ਹਾਂਜੀ।
ਤੇ ਦੇ ਦਾਂਗੇ ਕਿੱਥੋਂ ਕੁ ਤੱਕ ਯੈਸ ਨੋ ਜਿਹੜੀ ਵੀ ਵਿੱਚੋਂ ਮਾਣ ਤਾਨ ਕਰਕੇ ਛੋਟ ਛੱਪੇ ਕਰ ਦਾਂਗੇ।
ਚਲੋ ਮਾਲ ਤਾਲ ਕਰ ਦਾਂਗੇ।
ਚਲੋ ਜਿੰਨਾ ਵੀ ਹੋ ਸਕਿਆ ਤੇ ਜ਼ਰੂਰ ਕਰਦੇ ਆ ਜੇ ਵੀ ਦੂਰੋਂ ਨੇੜਿਓਂ ਕੋਈ ਸੱਜਣ ਆਪਣਾ ਆਉਂਦਾ।
ਹਾਂਜੀ। ਕੋਈ ਗੱਲ ਨਹੀਂ ਆ।
ਠੀਕ ਹੈ ਜੀ। ਤੇ ਆਪਣੇ ਕੰਟੈਕਟ ਨੰਬਰ, ਸੰਪਰਕ ਨੰਬਰ ਹੈਗੇ, ਫੋਨ ਨੰਬਰ ਜੀ?
ਆਪਣਾ 94171
94171
70226।
70226।
ਹਾਂਜੀ।
ਠੀਕ ਹੈ ਜੀ। ਲਓ ਵੀ ਇਹ ਨੰਬਰ ਦੋਸਤੋ ਭਾਜੀ ਨਿਰਮਲ ਸਿੰਘ ਹੁਣਾਂ ਦੇ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰੋ। ਤੇ ਬਾਕੀ ਝੋਟੀ ਤੁਸੀਂ ਪ੍ਰੋਪਰ ਦੇਖ ਲਈ ਆ, ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਕਿ ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਇਹ ਕਵਰੇਜ ਪਹੁੰਚ ਸਕੇ। ਸੋ ਚੰਗੀ ਝੋਟੀ ਆ, ਸੋ ਚਾਹਵਾਨ ਭਰਾ ਸੰਪਰਕ ਕਰ ਲੈਣ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।